ਪੀਰ ਗੁੱਸੇ ਨਾਲ ਜਿੱਧਰੋਂ ਸ਼ੰਖ ਦੀ ਆਵਾਜ਼ ਆਉਂਦੀ ਸੀ, ਉਸ ਪਾਸੇ ਨੱਠੇ ਨੱਠੇ 4 ਮੀਲ ਦੀ ਦੌੜ ਲਾ ਕੇ ਆ ਪਹੁੰਚੇ। ਜਦ ਨਜ਼ਰ ਮਾਰੀ ਕਿ ਨਦੀ ਕਿਨਾਰੇ ਇੱਕ ਰੱਬ ਰੂਪ ਮਹਾਂਪੁਰਖ ਜਟਾ ਜੂਟ ਧੂਣਾ ਲਾਈ ਬੈਠਾ ਹੈ ਅਤੇ ਇੱਕ ਸੰਤ ਸ਼ੰਖ ਵਜਾ ਰਿਹਾ ਹੈ। ਫਿਰ ਉਹ ਚਾਰ ਪੀਰ ਆਪਣੇ ਕਲਮਿਆਂ ਦਾ ਜਾਪ ਕਰਕੇ ਬਾਬਾ ਜੀ ਨੂੰ ਮਾਰਨ ਦੌੜੇ, ਪਰ ਜਦ ਕੋਲ ਪਹੁੰਚਦੇ ਹੀ ਬਾਬਾ ਜੀ ਅਲੋਪ ਹੋ ਜਾਂਦੇ ਹਨ। ਉਹ ਅੰਨ੍ਹੇ ਹੋ ਗਏ। ਫਿਰ ਪਿੱਛੇ ਪਰਤ ਕੇ ਦੂਰ ਖਲੋ ਕੇ ਵੇਖਣ ਤਾਂ ਬਾਬਾ ਜੀ ਬੈਠੇ ਦਿਸਦੇ ਸਨ। ਚੌਂ ਪੀਰਾਂ ਨੇ ਬਹੁਤ ਕਲਮੇ ਪੜ੍ਹੇ, ਫੂਕਾਂ ਮਾਰੀਆਂ, ਪਰ ਸ਼ਕਤੀ ਦੇ ਭੰਡਾਰ ਬਾਬਾ ਜੀ ਦਾ ਵਾਲ ਵਿੰਗਾ ਨਾ ਕਰ ਸਕੇ। ਜਦ ਕਈ ਵਾਰ ਲਾਗੇ ਆ ਕੇ ਅੰਨ੍ਹੇ ਹੋ ਕੇ ਵਾਪਸ ਮੁੜੇ ਤੇ ਕੋਈ ਪੇਸ਼ ਨਾ ਗਈ। ਫਿਰ ਦੂਰੋਂ ਅਰਜ਼ਾਂ ਕਰਨ ਲੱਗੇ, ਹੇ ਅੱਲਾ।